ਹੈਲੋ ਗਾਇਸ, ਕਿਵੇਂ ਹੋ? ਤੇ ਅੱਜ ਦਾ ਕਰਦੇ ਹਾਂ ਬਲੌਗ ਸਟਾਰਟ। ਤੇ ਆਪਾਂ ਕਿੰਨੇ ਦਿਨਾਂ ਬਾਅਦ ਬਲੌਗ ਸਟਾਰਟ ਕਰਨ ਲੱਗੇ ਆ। ਚੈੱਕ ਕਰੋ ਝੋਟਾ ਕਾ ਖੜਾ, ਕਾਉ ਖੜਾ, ਤੇ ਆ ਬੰਦਾ ਆ ਬੰਦਾ। ਹੈਲੋ, ਆਪਣਾ ਆੜੀ ਆਇਆ ਹੋਇਆ ਤੇ ਆ ਖੜਾ ਇੱਕ, ਕਾ ਖੜਾ ਝੋਟਾ, ਇੱਕ ਆ ਖੜਾ। ਤੇ ਇੱਧਰ ਆਪਣਾ ਸ਼ੈੱਡ ਤੇ ਉਹ ਪਾਇਆ ਆਪਾਂ ਨੇ ਗਊਆਂ ਲਈ। ਤੇ ਕਿਵੇਂ ਆ ਮਿੱਤਰੋ? ਆਪਾਂ ਪਹੁੰਚ ਗਏ ਰਾਜਾ ਸਾਹਿਬ, ਉਹ ਖੜੇ ਝੋਟੇ ਦੋ। ਤੇ ਚੱਲਦੇ ਆ ਜੂਸ ਪੀਣ। ਕਿਵੇਂ ਆ?
ਵਧੀਆ।
ਤੇ ਚੱਲਦੇ ਆ ਜੂਸ ਪੀਣ, ਤੁਹਾਨੂੰ ਦਿਖਾਉਂਦੇ ਟਰੈਕਟਰ। ਦੇਖੋ, ਹੈਂ ਪਟਾਕੇ ਮਰਾਉਂਦੇ ਨੇ, ਚੈੱਕ ਕਰੋ।
ਸਾਡੇ ਘਰ ਦੇ ਤਾਂ ਕਹਿੰਦੇ ਆ, ਮੈਂ ਕੱਲਾ ਕੱਲਾ, ਮੇਰਾ ਪਹਿਲਾ ਭਰਾ ਸੀਗਾ, ਉਹ ਤੂੰ ਮਾਰ ਕੇ ਸੁੱਟ ਗਿਆ ਯਾਰ। ਹੈਂ, ਦਸਾਂ ਪੰਦਰਾਂ ਮੁੰਡਿਆਂ ਨੇ ਘੇਰ ਲਿਆ।
ਜੀ ਮਿੱਤਰੋ, ਰਾਜਾ ਸਾਹਿਬ ਸੀਗੇ ਆਪਾਂ। ਤੇ ਆਓ ਖੜਾ ਝੋਟੇ ਨੇ, ਦੋ ਦੋ ਝੋਟੇ ਖੜੇ ਨੇ। ਤੇ ਜਾਂਦੇ ਪਏ ਆ ਟਰੈਕਟਰ ਕੋਲ, ਚੱਲਦੇ ਆ ਪਿੰਡ ਨੂੰ ਤੇ ਤੁਹਾਨੂੰ ਰਸਤੇ ਦਿਖਾਉਂਦੇ ਆ ਟਰੈਕਟਰ ਦੀ ਬੜਕ ਆਪਣੇ ਵਾਲੇ ਦੀ ਤੇ ਦੂਏ ਦੀ ਸੁਣੀ ਸੀ ਪਹਿਲਾਂ ਤੁਸੀਂ, ਤੇ ਹੁਣ ਤੁਹਾਨੂੰ ਆਪਣੇ ਵਾਲੇ ਦੀ ਬੜਕ ਸੁਣਾਵਾਂਗੇ। ਲਓ ਜੀ ਮਿੱਤਰੋ, ਚੈੱਕ ਕਰੋ ਮਾਲਵਾ ਬੈਲਟ। ਤੇ ਚੱਲੇ ਆਪਾਂ, ਦੇਖੋ ਮਿੱਤਰੋ, ਸਲਾਂਸਰ ਦੀ ਆਵਾਜ਼ ਚੈੱਕ ਕਰੋ।
ਉਹਨੂੰ ਕਰਿਆਮ ਲਾ ਲਾ ਕੇ ਕਰਿਆਮ ਆਊ, ਫੇਰ ਉੱਥੇ ਟੈਕਸੀ ਮਿਲ ਜੂ ਉਹਨੂੰ, ਬੱਸ ਬੱਸ ਮਿਲ ਜਾਣੀ ਉੱਥੇ। ਇਹਨੂੰ ਪੁੱਛਣਾ ਪਹਿਲੇ।
ਲਓ ਜੀ ਮਿੱਤਰੋ, ਜਾਂਦੇ ਆ ਪਿੰਡ ਵੱਲ ਨੂੰ। ਚੈੱਕ ਕਰੋ, ਗੱਡੀ ਲਈ ਫਿਰਦੇ ਆ। ਫੇਸ ਚੈੱਕ ਕਰੋ ਮਿੱਤਰੋ। ਸਤਲੁਜ ਦਰਿਆ ਕੋਲ ਪਹੁੰਚ ਗਏ। ਚੈੱਕ ਕਰੋ, ਪਾਣੀ ਦਿਖਾਉਂਦੇ ਆ ਤੁਹਾਨੂੰ ਕਿੰਨਾ। ਤੇ ਡੈਕ ਲੱਗਿਆ ਹੋਇਆ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਸਤਲੁਜ ਦਰਿਆ ਦੇ ਉੱਤੇ। ਪਾਣੀ ਦੇਖੋ ਮਿੱਤਰੋ, ਚੈੱਕ ਕਰੋ ਕਿੰਨਾ। ਇੱਧਰ ਚੈੱਕ ਕਰੋ, ਪਾਣੀ ਦੇਖੋ ਘੱਟ ਹੀ ਆ, ਜ਼ਿਆਦਾ ਵੀ ਆ ਘੱਟ ਵੀ ਆ। ਤੇ ਲਓ ਬੜਕ ਸੁਣਾ ਝੋਟੇ ਦੀ। ਕਿਉਂ ਤੇ ਆ ਸਾਹਮਣੇ ਆ ਗਿਆ ਬੰਨ ਗਾਈਜ਼। ਤੇ ਚੈੱਕ ਕਰੋ ਮਾਲਵਾ ਆਪਣਾ, ਜਾਂਦੀਆਂ ਬੱਸਾਂ ਹੈ, ਚੈੱਕ ਕਰ ਲਓ ਜੀ।
ਰਾਜਾ ਸਾਹਿਬ ਵਾਲੀ ਵੀ ਚਾਹੀਦੀ ਹੈ,
ਭੇਜ ਦੀ
ਜਿਹੜੀ ਆਪਾਂ ਮੇਲੇ 'ਚ ਬਣਾਇਆ, ਜਿਹੜਾ ਮੇਲੇ 'ਚ ਜਾ
ਹੈਂ। ਮਿੱਤਰੋ, ਜਾਈ ਜਾਂਦੇ ਆ ਘਰਾਂ ਵੱਲ ਤੇ ਚਲੋ ਤੁਹਾਨੂੰ ਜਾ ਕੇ ਮਿਲਦੇ ਆ ਫਿਰ।
ਸਮੇਂ ਦੀਆਂ ਸਰਕਾਰਾਂ ਸੋਚਣ ਸਿੱਖਾਂ ਦਾ ਹੀ ਮਕਾਉਣਾ ਨੀ, ਉਹ ਸਿੱਖਾਂ ਦਾ ਹੀ ਮਕਾਉਣਾ ਮਕਾਉਣਾ ਨੀ, ਉਹ ਧਰਮ ਦਾ ਨਾਚ।
ਜੀ ਮਿੱਤਰੋ, ਪਿੰਡ ਪਹੁੰਚ ਗਏ। ਬੜ ਰੇਸ ਐ ਵੜ ਕੇ ਚੈੱਕ ਕਰੋ। ਤੇ ਡੈਕਾ ਜਿਹਾ ਲਾਇਆ ਨੀਗਾ ਤੇ ਜਾਂਦੇ ਪਏ ਆ। ਔਰ ਆਪਣਾ ਘਰ
ਆ ਮੂਹਰੇ ਖੜਾ ਕਿਰਤ ਵਾਲਾ ਪਲਟੀਨਾ।
ਤੇ ਹੁਣ ਟਰਾਲੀ 'ਚ ਵਾੜ ਦੇਣਾ ਇਹਨੇ ਹਨਾ, ਟਰਾਲੀ 'ਚ ਪੈਕ ਕਰਕੇ। ਤੇਰੀ ਦੇਖੀ ਦੇਖੀ ਦੇਖੀ। ਲਓ ਜੀ ਮਿੱਤਰੋ, ਆਏ ਸੀਗੇ ਆਪਾਂ ਖੇਤ, ਹੁਣ ਆਹ ਵਾਲੇ ਸਾਹਮਣੇ ਪਿਆ ਰਿਹਾ ਰੂਟਾਵੇਟਰ ਤੇ ਹਨੇਰਾ ਹੋ ਗਿਆ ਆਪਾਂ ਨੂੰ ਬਹੁਤ। ਬੜਕ ਸੁਣਿਓ ਅੱਜ ਫਿਰ ਭਰਾ ਕੇ ਬੜਕ ਸੁਣਾਉਣਾ ਗਾਇਜ਼। ਤੇ ਰੂਟਾਵੇਟਰ ਪਾਇਆ ਹੋਇਆ ਮਗਰ ਗਾਇਜ਼ ਤੇ ਚੱਲਦੇ ਆ ਘਰ ਨੂੰ। ਹਾਲਤ ਦੇਖੋ ਕੀ ਹੋਈ ਹੈ ਫਿਰ ਕੱਪੜਿਆਂ ਦੀ, ਲਿਬੜੇ ਪਏ, ਜਾ ਕੇ ਨਹਾਉਂਦੇ ਆ ਫਿਰ ਮਿਲਦੇ ਜੀ ਮਿੱਤਰੋ, ਆ ਗਏ ਆਪਾਂ ਫੇਰ ਅੱਜ ਪੈਲੀ ਵਾਹੁਣ, ਉਹੀ ਜਗ੍ਹਾ ਤੇ ਜਿੱਥੇ ਰਾਤ ਸੀਗੀ ਆਪਾਂ। ਰਾਤ ਵੀ ਆਪਾਂ ਬਹੁਤ ਲੇਟ ਗਏ ਆ, ਇੱਕ ਵਜੇ ਗਏ ਆ। ਦੇਖੋ ਰੂਟਾਵੇਟਰ, ਹੌਲੀ ਚੱਲੀਏ ਤੇ ਬੜੇ ਹੀ ਖੱਡੇ ਹੀ ਬੜੇ ਨੇ ਪਹੀ ਚ। ਦੇਖੋ ਬਾਈ ਕਿੰਨੇ ਖੱਡੇ ਨੇ। ਹਾਂ, ਟਰਬੋ ਲੱਗੀ ਆ ਫਿਰ ਇਹਦੇ, ਮਾੜੀ ਮੋਟੀ ਗੱਲ ਨਹੀਂ ਗਾਇਜ਼। ਮਾਰਦਾ ਧੂਆਂ ਤੇਲ ਦੀ ਆ, ਇਹਦੀ ਚੂੜੀ ਸਾਰੀ ਉਹ ਖੋਲੀ ਪਈ ਆ ਦੇਖੋ। ਰੂਟਾਵੇਟਰ ਤੇ ਹੁਣ ਚੱਲਦੇ ਟਰੈਕਟਰ ਤੋਂ ਆਉਣ, ਚੱਲਦੇ ਆ, ਜਾ ਕੇ ਤੁਹਾਨੂੰ ਮਿਲਦੇ ਆ। ਮਿੱਤਰੋ, ਆ ਗਿਆ ਟਰੈਕਟਰ ਧਵਾਉਣ। ਚੋਕੋ ਫਾਰਮ ਟਰੈਕ।
ਆ ਚੱਲਾਂ।
ਲਓ ਜੀ ਮਿੱਤਰੋ, ਮਿਲਦੇ ਆ ਅਗਲੇ ਵਲੋਗ 'ਚ, ਕਰਦੇ ਆ ਐਂਡਿੰਗ। ਚਲੋ ਠੀਕ ਆ ਮਿੱਤਰੋ, ਬਾਏ ਬਾਏ, ਮਿਲਦੇ ਆ ਅਗਲੇ ਚ।